ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਰੱਬ ਨੇ ਬਣਾਈਆਂ ਜੋੜੀਆਂ ਚੈਨਲ ਤੇ ਅੱਜ ਦੀ ਪਹਿਲੀ ਪ੍ਰੋਫਾਈਲ। ਨਾਮ ਸਿੰਘ, ਜਨਮ ਤਰੀਕ 4/1/1993, ਹਾਈਟ 5 ਫੁੱਟ 11 ਇੰਚ, ਪੜ੍ਹਾਈ ਬੀਟੈਕ, ਕਾਸਟ ਮਜ਼੍ਹਬੀ ਸਿੱਖ, ਏਰੀਆ ਜਲੰਧਰ, ਇੱਕ ਭਰਾ, ਮੰਗ ਵਧੀਆ ਪਰਿਵਾਰ ਤੋਂ ਨਰਸਿੰਗ ਕੀਤੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ 98720 09619। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ 6/12/1991, ਹਾਈਟ 5 ਫੁੱਟ 11 ਇੰਚ, ਪੜ੍ਹਾਈ ਬੀਕਾਮ, ਕੰਮ ਆਨਲਾਈਨ ਤੇ ਜੌਬ ਕਰਦਾ, ਜ਼ਮੀਨ 10 ਕਿੱਲੇ, ਦੁਕਾਨ ਤੇ ਸ਼ਹਿਰ ਵਿੱਚ ਪ੍ਰਾਪਰਟੀ, ਪਰਿਵਾਰ ਮੈਂਬਰ ਪਿਤਾ ਮਾਤਾ। ਮੰਗ ਵਧੀਆ ਪਰਿਵਾਰ ਤੋਂ ਲੜਕੀ ਦੀ ਲੋੜ ਹੈ, ਸਿੰਪਲ ਮੈਰਿਜ ਇਹਨਾਂ ਨੇ ਕਰਨੀ ਹੈ। ਇਹਨਾਂ ਦਾ ਮੋਬਾਈਲ ਨੰਬਰ 8437834062। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ 1992, ਕਾਸਟ ਜੱਟ ਸਿੱਖ, ਏਰੀਆ ਲੁਧਿਆਣਾ ਰਾਏਕੋਟ। ਮੰਗ ਵਧੀਆ ਪਰਿਵਾਰ ਤੋਂ ਲੜਕੀ ਦੀ ਲੋੜ ਹੈ, ਲੜਕੀ ਗਰੀਬ ਘਰ ਦੀ ਹੋਵੇ, ਇਹਨਾਂ ਦੀ ਕੋਈ ਮੰਗ ਨਹੀਂ। ਇਹਨਾਂ ਦਾ ਮੋਬਾਈਲ ਨੰਬਰ 99145 22568। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ 1998, ਕਾਸਟ ਜੱਟ ਸਿੱਖ, ਏਰੀਆ ਬਠਿੰਡਾ, ਕੰਮ ਪ੍ਰਾਈਵੇਟ ਜੌਬ ਹਸਪਤਾਲ, ਪੜ੍ਹਾਈ ਪਲੱਸ 2, ਕੋਰਸ ITI, ਜ਼ਮੀਨ 4 ਕਿੱਲੇ, ਪਰਿਵਾਰ ਮੈਂਬਰ ਪਿਤਾ ਟੀਚਰ, ਮਾਤਾ ਹਾਊਸ ਵਾਈਫ, ਇੱਕ ਭਰਾ ਪ੍ਰਾਈਵੇਟ ਜੌਬ, ਇੱਕ ਭੈਣ ਮੈਰਿਡ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ, ਲੜਕੀ ਕੈਨੇਡਾ ਜਾਂ ਆਸਟ੍ਰੇਲੀਆ PR ਹੋਵੇ। ਇਹਨਾਂ ਦਾ WhatsApp number 77101 93790। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ 1993, ਹਾਈਟ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਏਰੀਆ ਗੁਰਦਾਸਪੁਰ, ਪੜ੍ਹਾਈ ਡਿਪਲੋਮਾ ਤੇ ਬੀਟੈਕ, ਕੰਮ ਖੇਤੀਬਾੜੀ, ਜ਼ਮੀਨ 8 ਕਿੱਲੇ ਸ਼ਹਿਰ ਵਿੱਚ ਮੇਨ ਰੋਡ ਤੇ, 3 ਕਿੱਲੇ ਪੇਂਡੂ, ਇੱਕ ਹਾਲ ਕਿਰਾਏ ਤੇ 52,000 ਪ੍ਰਤੀ ਮਹੀਨਾ, ਇੱਕ ਕੋਠੀ ਤੇ ਇੱਕ ਘਰ। ਲੜਕਾ ਵੈਸ਼ਨੂ ਤੇ ਗੁਰਸਿੱਖ, ਨਸ਼ਾ ਰਹਿਤ ਹੈ। ਲੜਕੇ ਨੇ ਅੰਮ੍ਰਿਤ ਛਕਣਾ ਹੈ। ਲੜਕੇ ਦੀ ਆਵਾਜ਼ ਵਿੱਚ ਥੋੜੀ ਜਿਹੀ ਪ੍ਰੋਬਲਮ ਹੈ। ਪਰਿਵਾਰ ਮੈਂਬਰ ਪਿਤਾ ਖੇਤੀਬਾੜੀ ਕਰਦੇ ਨੇ, ਮਾਤਾ ਘਰੇਲੂ ਅੰਮ੍ਰਿਤਧਾਰੀ, ਇੱਕ ਭਰਾ ਨੇ ਇੰਗਲੈਂਡ ਜਾਣਾ, ਇੱਕ ਭੈਣ ਆਸਟ੍ਰੇਲੀਆ ਨਰਸ, ਦੋ ਭੈਣਾਂ ਕੈਨੇਡਾ PR। ਮੰਗ ਵਧੀਆ ਪਰਿਵਾਰ ਤੋਂ ਲੜਕੀ ਗ੍ਰੈਜੂਏਟ ਜਾਂ ਨਰਸਿੰਗ ਜਾਂ 6.5 ਬੈਂਡ ਹੋਣ ਆਸਟ੍ਰੇਲੀਆ ਜਾਣ ਵਾਸਤੇ, ਜਾਂ ਘਰੇਲੂ ਸਿਲਾਈ ਪਾਰਲਰ ਦਾ ਕੰਮ ਸਿੱਖੀ ਹੋਵੇ। ਘਰੇਲੂ ਲੜਕੀ ਦੀ ਹਾਈਟ 5 ਫੁੱਟ 5 ਇੰਚ ਤੋਂ ਜ਼ਿਆਦਾ ਹੋਵੇ। ਇਹਨਾਂ ਦੀ ਕੋਈ ਮੰਗ ਨਹੀਂ, ਵਿਆਹ ਸਿੰਪਲ ਕਰਨਾ।
ਇਹਨਾਂ ਨੂੰ ਜਾਤੀ ਬੰਧਨ ਨਹੀਂ। ਇਹਨਾਂ ਦਾ ਮੋਬਾਈਲ ਨੰਬਰ 8695955472। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਮੈਰਿਜ ਬਿਊਰੋ ਵਾਲੇ ਤੇ ਵਿਚੋਲੇ ਇਹਨਾਂ ਨੂੰ ਸੰਪਰਕ ਨਾ ਕਰਨ। ਨਾਮ ਸਿੰਘ, ਜਨਮ ਤਰੀਕ 20/7/2001, ਹਾਈਟ 6 ਫੁੱਟ 3 ਇੰਚ, ਏਰੀਆ ਲੁਧਿਆਣਾ, ਕਾਸਟ ਜੱਟ ਸਿੱਖ, ਕੰਮ ਇੰਡੀਗੋ ਏਅਰਲਾਈਨ, ਦਿੱਲੀ ਏਅਰਪੋਰਟ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਦੀ ਹਾਈਟ 5 ਫੁੱਟ 8 ਇੰਚ ਹੋਵੇ, ਲੜਕੀ ਦੀ ਉਮਰ 20 ਤੋਂ 22 ਹੋਵੇ। ਇਹਨਾਂ ਦੀ ਕੋਈ ਮੰਗ ਨਹੀਂ। ਏਰੀਆ ਲੁਧਿਆਣਾ, ਮੋਗਾ, ਅੰਮ੍ਰਿਤਸਰ ਨੂੰ ਪਹਿਲ। ਇਹਨਾਂ ਦਾ ਮੋਬਾਈਲ ਨੰਬਰ 6286649670। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ 27/11/1985, ਹਾਈਟ 5 ਫੁੱਟ 3 ਇੰਚ, ਏਰੀਆ ਮਲੇਰਕੋਟਲਾ, ਕਾਸਟ ਛੀਂਬਾ ਸਿੱਖ, ਪੜ੍ਹਾਈ MSc physics, BEd, ਕੰਮ ਲੈਕਚਰਰ ਪ੍ਰਾਈਵੇਟ ਸਕੂਲ। ਪਰਿਵਾਰ ਮੈਂਬਰ ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰਮੈਂਟ, ਮਾਤਾ, ਇੱਕ ਭਰਾ ਮੈਰਿਡ, ਇੱਕ ਭੈਣ ਮੈਰਿਡ। ਮੰਗ ਵਧੀਆ ਪਰਿਵਾਰ ਤੋਂ ਘਰੇਲੂ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ 9463045175। ਸੁਨੱਖਾ ਸਿੰਘ, ਜਨਮ ਤਰੀਕ 1992, ਪੜ੍ਹਾਈ ਪਲੱਸ 2, ਕਾਸਟ ਜੱਟ ਸਿੱਖ, ਏਰੀਆ ਗੁਰਦਾਸਪੁਰ, ਜ਼ਮੀਨ 12 ਕਿੱਲੇ, ਇੱਕ ਮਸ਼ੀਨ, ਤਿੰਨ ਟਰੈਕਟਰ, ਕੰਮ ਖੇਤੀਬਾੜੀ। ਪਰਿਵਾਰ ਮੈਂਬਰ ਪਿਤਾ, ਇੱਕ ਭਰਾ ਮੈਰਿਡ, ਇੱਕ ਭੈਣ ਮੈਰਿਡ। ਮੰਗ ਵਧੀਆ ਪਰਿਵਾਰ ਤੋਂ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ 7696074708, ਦੂਜਾ ਮੋਬਾਈਲ ਨੰਬਰ 98775 98399। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ 14 ਅਪ੍ਰੈਲ 1995, ਹਾਈਟ 6 ਫੁੱਟ, ਕਾਸਟ ਜੱਟ ਸਿੱਖ, ਪੜ੍ਹਾਈ ਪਲੱਸ 2, ਕੰਮ ਡੇਅਰੀ ਫਾਰਮ, ਜ਼ਮੀਨ 5 ਕਿੱਲੇ 2 ਕਨਾਲ, ਏਰੀਆ ਬੁਢਲਾਡਾ, ਮਾਨਸਾ। ਪਰਿਵਾਰ ਮੈਂਬਰ ਦੋ ਭੈਣਾਂ ਮੈਰਿਡ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਸੋਹਣੀ ਸੁਨੱਖੀ ਘਰੇਲੂ ਲੜਕੀ ਦੀ ਲੋੜ ਹੈ। ਇਹਨਾਂ ਦੀ ਕੋਈ ਮੰਗ ਨਹੀਂ। ਇਹਨਾਂ ਦਾ ਮੋਬਾਈਲ ਨੰਬਰ 6284013742। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਕੌਰ, ਲੜਕੀ ਇਟਲੀ ਪੀਆਰ, ਜਨਮ ਤਰੀਕ 8/3/1997, ਹਾਈਟ 5 ਫੁੱਟ 6 ਇੰਚ, ਏਰੀਆ ਪਟਿਆਲਾ, ਪੜ੍ਹਾਈ ਕੰਪਲੀਟ, ਅਕਾਊਂਟੈਂਟ, ਕਾਸਟ ਠਾਕੁਰ ਖੱਤਰੀ। ਪਰਿਵਾਰ ਮੈਂਬਰ ਇੱਕ ਭਰਾ ਮੈਰਿਡ, ਇਟਲੀ ਸੈਟਲ। ਮੰਗ ਸਰਦਾਰ ਲੜਕਾ ਵਧੀਆ ਪਰਿਵਾਰ ਤੋਂ ਪੜ੍ਹੇ ਲਿਖੇ ਲੜਕੇ ਦੀ ਲੋੜ ਹੈ, ਗੁਰਸਿੱਖ ਪਰਿਵਾਰ ਹੋਵੇ। ਇਹਨਾਂ ਦਾ ਮੋਬਾਈਲ ਨੰਬਰ 00393294284636। ਦੂਜਾ ਮੋਬਾਈਲ ਨੰਬਰ ਇੰਡੀਆ ਦਾ 82830 88829, 98765 36010। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਨਾਮ ਕੌਰ, ਜਨਮ ਤਰੀਕ 13/1/1990, ਹਾਈਟ 5 ਫੁੱਟ 3 ਇੰਚ, ਜਨਮ ਟਾਈਮ 12:30 PM, area Jalandhar, ਪੜ੍ਹਾਈ plus 2, computer hardware and software NTT, caste SC। ਪਰਿਵਾਰ ਮੈਂਬਰ: ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰਮੈਂਟ, ਮਾਤਾ, ਇੱਕ ਭਰਾ, ਆਪਣਾ ਬਿਜ਼ਨਸ, PNB bank manager. ਮੰਗ ਵਧੀਆ ਪਰਿਵਾਰ ਤੋਂ ਲੜਕੇ ਦੀ ਲੋੜ ਹੈ। ਕਾਸਟ ਐਸਸੀ ਹੀ ਸੰਪਰਕ ਕਰਨ, ਲੜਕਾ ਮੰਗਲੀਕ ਹੋਵੇ। ਇਹਨਾਂ ਦਾ ਮੋਬਾਈਲ ਨੰਬਰ 98141 83556। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਨਾਮ ਕੌਰ, ਜਨਮ ਤਰੀਕ 28/8/1994, ਹਾਈਟ 5 ਫੁੱਟ 4 ਇੰਚ, ਪੜ੍ਹਾਈ BCA, MSc, ITI। ਲੜਕੀ ਹੁਣ ਪਾਰਲਰ ਦਾ ਕੋਰਸ ਕਰ ਰਹੀ, ਏਰੀਆ ਹੁਸ਼ਿਆਰਪੁਰ। ਕਾਸਟ ਐਸਸੀ ਸਿੱਖ। ਪਰਿਵਾਰ ਮੈਂਬਰ: ਪਿਤਾ ਆਰਮੀ ਆਫੀਸਰ ਰਿਟਾਇਰਮੈਂਟ, ਮਾਤਾ ਹਾਊਸ ਵਾਈਫ, ਇੱਕ ਭੈਣ ਡਾਕਟਰ ਮੈਰਿਡ, ਇੱਕ ਭਰਾ ਡਾਕਟਰ। ਮੰਗ ਵਧੀਆ ਪਰਿਵਾਰ ਤੋਂ ਪੜ੍ਹੇ ਲਿਖੇ ਲੜਕੇ ਦੀ ਲੋੜ ਹੈ। ਲੜਕਾ ਐਨਆਰਆਈ ਹੋਵੇ, ਕੈਨੇਡਾ, ਆਸਟ੍ਰੇਲੀਆ, ਅਮਰੀਕਾ ਤੋਂ ਹੋਵੇ। ਇਹਨਾਂ ਦਾ ਮੋਬਾਈਲ ਨੰਬਰ 76819 92932। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਲੜਕਾ ਆਸਟ੍ਰੇਲੀਆ, ਜਨਮ ਤਰੀਕ 18/12/1999, ਹਾਈਟ 5 ਫੁੱਟ 11 ਇੰਚ, ਪੜ੍ਹਾਈ ਬੀਐਸਸੀ ਨਰਸਿੰਗ ਆਸਟ੍ਰੇਲੀਆ ਤੋਂ, ਕੰਮ ਵਰਕ ਪਰਮਿਟ ਆਸਟ੍ਰੇਲੀਆ, ਕਾਸਟ ਰਾਮਗੜ੍ਹੀਏ, ਏਰੀਆ ਅੰਮ੍ਰਿਤਸਰ। ਪਰਿਵਾਰ ਮੈਂਬਰ: ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰਮੈਂਟ, ਮਾਤਾ ਹਾਊਸ ਵਾਈਫ, ਇੱਕ ਭੈਣ ਵਿਆਹੀ ਇੰਗਲੈਂਡ ਵਰਕ ਪਰਮਿਟ ਤੇ, ਇੱਕ ਭਰਾ ਮੈਰਿਡ ਕੈਨੇਡਾ ਵਰਕ ਪਰਮਿਟ ਤੇ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਆਸਟ੍ਰੇਲੀਆ ਪੀਆਰ ਹੋਵੇ ਜਾਂ ਵਰਕ ਪਰਮਿਟ ਤੇ ਹੋਵੇ। ਲੜਕੀ ਦੀ ਹਾਈਟ 5 ਫੁੱਟ 5 ਇੰਚ ਤੋਂ ਘੱਟ ਨਾ ਹੋਵੇ। ਜੱਟ ਸਿੱਖ ਪਰਿਵਾਰ ਹੀ ਸੰਪਰਕ ਕਰਨ। ਇਹਨਾਂ ਦਾ ਮੋਬਾਈਲ ਨੰਬਰ 98760 85630। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ।
ਲੜਕਾ ਤਲਾਕਸ਼ੁਦਾ, ਰਾਧਾ ਸੁਆਮੀ ਪਰਿਵਾਰ, ਜਨਮ ਤਰੀਕ 16/12/1994, ਹਾਈਟ 5 ਫੁੱਟ 6 ਇੰਚ, ਜਨਮ ਟਾਈਮ 10:30 PM, ਜਨਮ ਸਥਾਨ ਫਰੀਦਕੋਟ, ਪੜ੍ਹਾਈ ਬੀਕਾਮ, ਏਰੀਆ ਰਾਮਪੁਰਾ ਫੂਲ, ਕੰਮ ਬਿਜ਼ਨਸ ਰੈਡੀਮੇਡ ਗਾਰਮੈਂਟ ਸ਼ੋਰੂਮ ਰਾਮਪੁਰਾ ਫੂਲ। ਪਰਿਵਾਰ ਮੈਂਬਰ: ਪਿਤਾ ਦਾ ਆਪਣਾ ਬਿਜ਼ਨਸ, ਮਾਤਾ ਹਾਊਸ ਵਾਈਫ, ਇੱਕ ਭਰਾ ਅਨਮੈਰਿਡ।
ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ 9814321285। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਮੋਦਗਿੱਲ ਮੰਗਲੀਕ, ਜਨਮ ਤਰੀਕ 23/8/1990, ਹਾਈਟ 5 ਫੁੱਟ 8 ਇੰਚ, ਕਾਸਟ ਬਾਹਮਣ, ਜ਼ਿਲ੍ਹਾ ਲੁਧਿਆਣਾ, ਪੜ੍ਹਾਈ ਬੀਟੈਕ, ਐਮਬੀਏ, ਨੌਕਰੀ ਕੰਪਨੀ ਵਿੱਚ ਮੈਨੇਜਰ ਲੁਧਿਆਣੇ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਜੌਬ ਕਰਦੀ ਹੋਵੇ, ਮੰਗਲੀਕ ਲੜਕੀ ਦੀ ਜ਼ਰੂਰਤ ਹੈ। ਇਹਨਾਂ ਦਾ ਮੋਬਾਈਲ ਨੰਬਰ 9781715013। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ।